ਹਰ ਵਕਤ ਡਰੇ ਡਰੇ ਰਹਿਣਾ, ਹਰ ਵਕਤ ਭੈਭੀਤ ਰਹਿਣਾ, ਕਿਧਰੇ ਇਹ ਨਾ ਹੋ ਜਾਏ, ਕਿਧਰੇ ਉਹ ਨਾ ਹੋ ਜਾਏ, ਕਿਧਰੇ ਉਹ ਨਾ ਹੋ ਜਾਏ। ਮਹਾਰਾਜ ਕਹਿੰਦੇ ਨੇ, ਆਪਣੇ ਲੋਭ ਕੋ ਕੀਨੋ ਮੀਤ। ਮਿੱਤਰ ਬਣਾਇਆ ਅਗਲੇ ਨੂੰ ਆਪਣੇ ਲੋਭ ਦੀ ਖਾਤਰ, ਉਂਝ ਇਹਦੇ ਨਾਲ ਕੋਈ ਮਤਲਬ ਨਹੀਂ, ਕੋਈ ਮਤਲਬ। ਆਪਣੇ ਲੋਭ ਕੋ ਕੀਨੋ ਮੀਤ। ਗੁਰੂ ਕੋਈ ਮਤਲਬ ਨਹੀਂ ਤੇਰੇ ਨਾਲ, ਹੋਵੇਂਗਾ ਤੂੰ ਗਿਆਨੀ, ਹੋਵੇਂਗਾ ਤੂੰ ਸਰਬ ਕਲਾ ਸਮਰੱਥ, ਇਹਦੇ ਨਾਲ ਸਾਡਾ ਮਤਲਬ ਨਹੀਂ। ਸਾਡਾ ਤੇ ਮਤਲਬ ਤੂੰ ਸਾਡੀ ਲੋੜ ਪੂਰੀ ਕਰ ਦੇ, ਚੰਗਾ, ਨਹੀਂ ਤੇ ਕੁਝ ਵੀ ਨਹੀਂ, ਨਹੀਂ ਤੇ ਕੁਝ। ਇਹ ਜੋ ਗੁਰਦੁਆਰੇ ਆ ਰਿਹਾ ਹੈ, ਗੁਰੂ ਕੋਈ ਤੂੰ ਖੇਡ ਬਣਾ ਦੇਂਗਾ, ਹੋਰ ਤੇ ਕਿਧਰੇ ਉਹ ਕੰਮ ਸਿਰੇ ਚੜਿਆ ਨਹੀਂ, ਤੂੰ ਚਾੜ੍ਹ ਦੇਂਗਾ, ਇਸ ਕਰਕੇ ਆਇਆ, ਹੋਰ ਕੋਈ ਮਤਲਬ ਨਹੀਂ, ਹੋਰ ਕੋਈ ਮਤਲਬ। ਇਹ ਸਭ ਤੋਂ ਨੀਵਾਂ ਰਿਸ਼ਤਾ ਹੈ ਔਰ ਇਹ ਸੰਬੰਧ ਮਨੁੱਖ ਨੂੰ ਕੂਕਰ ਬਣਾ ਦਿੰਦਾ ਹੈ, ਕੁੱਤਾ ਬਣਾ ਦਿੰਦਾ ਹੈ।